ਮਹਾਰਾਜ ਜੀ ਦਾ, ਮਾਫ ਕਰਨਾ ਸੰਗਤ ਜੀ। ਤੇ ਜਦੋਂ ਪੁਜਾਰੀਆਂ ਨੇ ਮੱਥਾ ਨਹੀਂ ਟੇਕਣ ਦਿੱਤਾ ਨੌਵੇਂ ਪਾਤਸ਼ਾਹ ਨੂੰ, ਤੇ ਮਹਾਰਾਜ ਜੀ ਥੜਾ ਸਾਹਿਬ ਬਣਿਆ ਹੋਇਆ ਹਰਿਮੰਦਰ ਸਾਹਿਬ ਦੇ ਲਾਗੇ, ਇਸ਼ਨਾਨ ਕਰਕੇ ਉੱਥੇ ਜਪਜੀ ਸਾਹਿਬ ਦਾ ਪਾਠ ਕੀਤਾ, ਪਿੰਡ ਬੱਲਾ ਚਲੇ ਗਏ। ਭੈਣੋ, ਉੱਥੇ ਤੁਹਾਨੂੰ ਬਹੁਤ ਵੱਡਾ ਮਹਾਰਾਜ ਜੀ ਨੇ ਵਰ ਦਿੱਤਾ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ, ਉੱਥੇ ਬੈਠ ਕੇ ਬੱਲਾ ਦੀ ਧਰਤੀ ਤੇ। ਮੁੜ ਕੇ 19 ਜੂਨ 1665 ਨੂੰ ਚੱਕ ਨਾਨਕੀ ਦਾ ਟੱਕ ਲਾਇਆ। ਚੱਕ ਨਾਨਕੀ ਅਤੇ ਆਨੰਦਪੁਰ ਲਹਿਦਾ ਲਹਿਦਾ, ਮੈਂ ਉੱਥੇ ਬੇਨਤੀ ਲੈ ਆਉਣੀ ਆ। ਚੱਕ ਨਾਨਕੀ ਦਾ ਟੱਕ ਲਾਇਆ ਮੀਆਂਪੁਰ, ਲੋਧੀਪੁਰ, ਸਹੋਤਾ ਪਿੰਡ ਦੀ ਜਗ੍ਹਾ ਦੇ ਵਿੱਚ, ਜਿੱਥੇ ਗੁਰੂ ਕੇ ਮਹਿਲ ਨੇ। ਕੇਸਗੜ੍ਹ ਤੋਂ ਲੈ ਕੇ ਜਿਹੜੀ ਥੱਲੇ ਸੜਕ ਆ, ਤੇ ਸੜਕ ਤੋਂ ਲੈ ਕੇ ਚਰਨ ਗੰਗਾ ਤੱਕ ਦਾ ਇਲਾਕਾ ਜਿਹੜਾ, ਇਹ ਚੱਕ ਨਾਨਕੀ ਕਰਕੇ ਵੱਜਦਾ। ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੇ ਮਾਤਾ ਜੀ, ਛੇਵੇਂ ਪਾਤਸ਼ਾਹ ਦੇ ਮਹਿਰਮ ਪਤਨੀ ਨੇ। ਹੁਣ ਇੱਥੋਂ ਮਹਾਰਾਜ ਜੀ ਨੂੰ ਸੁਨੇਹੇ ਆ ਰਹੇ ਸੀ ਅਸਾਮ ਚੋਂ, ਢਾਕੇ ਬੰਗਾਲੇ ਤੋਂ। ਸੱਚੇ ਪਾਤਸ਼ਾਹ ਨੇ 19 ਜੂਨ 1665 ਨੂੰ ਟੱਕ ਲਾਇਆ ਤੇ ਇੱਥੋਂ ਦੀ ਸੇਵਾ ਸੰਭਾਲ ਕੇ ਕੁਝ ਸਿੱਖਾਂ ਨੂੰ ਆਪ ਜੀ ਪਟਨਾ ਸਾਹਿਬ ਦੀ ਧਰਤੀ ਨੂੰ ਹੋ ਤੁਰੇ। ਇਹ ਪਟਨਾ ਸਾਹਿਬ ਉਸ ਵੇਲੇ ਦਾ ਨਾਮ ਸੀ ਪਾਟਲੀਪੁੱਤਰ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ। 1.5 ਮੀਲ ਚੌੜਾ ਤੇ 9 ਮੀਲ ਲੰਮਾ, ਆਲੇ ਦੁਆਲੇ ਇਹਦੇ ਖਾਈ ਬਣਾਈ ਹੋਈ ਸੀ, ਜਿਹੜੀ ਕਿ 60 ਫੁੱਟ ਚੌੜੀ ਤੇ 40 ਫੁੱਟ ਥੱਲੇ ਨੂੰ ਡੂੰਘੀ ਸੀ, ਜਿਹਦੇ ਵਿੱਚ ਪਾਣੀ ਭਰਿਆ ਹੋਇਆ ਸੀਗਾ। ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ, ਸਾਲਸ ਰਾਏ ਜੌਹਰੀ ਦੇ ਘਰ ਰਹੇ ਤੇ ਜਦੋਂ ਤੁਰਨ ਲੱਗੇ ਤਾਂ ਜੌਹਰੀ ਨੇ ਆਖਿਆ, ਮਹਾਰਾਜ ਹੋਰ ਟਿਕੋ। ਮਹਾਰਾਜ ਕਹਿੰਦੇ, ਹੁਣ ਸਮਾਂ ਨਹੀਂ, ਸਮਾਂ ਆਵੇਗਾ, ਸਾਡੀ ਜੋਤ ਤੇਰੇ ਘਰ ਦੇ ਵਿੱਚ ਲੰਮਾ ਸਮਾਂ ਟਿਕੇਗੀ। ਮੈਂ ਬੇਨਤੀ ਮੁਕਾਵਾਂ, ਸਾਲਸ ਰਾਏ ਜੀ ਦੀ ਜਿਹੜੀ ਗਾਥਾ ਲੰਮੀ ਆ। ਉੱਥੋਂ ਮਹਾਰਾਜ ਇਹ ਵਰ ਦੇ ਕੇ ਬਚਨ ਕਰਕੇ ਚਲੇ ਗਏ ਸਨ। ਤੇ ਜਦੋਂ ਨੌਵੇਂ ਪਾਤਸ਼ਾਹ ਪਰਿਵਾਰ ਸਮੇਤ ਤਰਵੈਣੀ ਦੀ ਧਰਤੀ ਤੇ ਪਹੁੰਚੇ ਨਾ, ਤਰਵੈਣੀ, ਉੱਥੇ ਮਹਾਰਾਜ ਜੀ ਆਪਣੇ ਤੰਬੂ ਵਿੱਚ ਬੈਠੇ ਨੇ, ਇੱਕ ਸਿੱਖ ਬੈਠਾ ਹੈ। ਮਾਤਾ ਨਾਨਕੀ ਜੀ ਆਏ, ਨੌਵੇਂ ਪਾਤਸ਼ਾਹ ਦੇ ਮਾਤਾ ਜੀ, ਤੇ ਆਖਿਆ, ਮਾਤਾ ਜੀ, ਆਪ ਜੀ ਕਿਉਂ ਆਏ? ਸਾਨੂੰ ਸੁਨੇਹਾ ਭੇਜ ਦਿੰਦੇ, ਅਸੀਂ ਤੁਹਾਡੇ ਤੰਬੂ 'ਚ ਆ ਜਾਂਦੇ। ਨਹੀਂ ਪੁੱਤਰ, ਵੈਸੇ ਤਾਂ ਹੁਣ ਤੁਹਾਨੂੰ ਪੁੱਤਰ ਕਹਿੰਦਿਆਂ ਨੂੰ ਵੀ ਸੰਕੋਚ ਆਉਂਦੀ ਆ, ਕਿਉਂਕਿ ਤੁਸੀਂ ਗੁਰੂ ਨਾਨਕ ਦੀ ਜੋਤ ਜੋ ਹੋ ਗਏ ਹੋ, ਤੁਹਾਡੇ ਸਿਰ ਤੇ ਵੱਡੀਆਂ ਜ਼ਿੰਮੇਵਾਰੀਆਂ ਨੇ। ਅਖੇ ਮਾਤਾ ਜੀ, ਹੁਕਮ ਕਰੋ, ਕਿਸ ਕਾਰਜ ਆਏ ਹੋ? ਤਾਂ ਉਸ ਵੇਲੇ ਮਾਤਾ ਨਾਨਕੀ ਨੇ ਤਰਵੈਣੀ ਦੀ ਧਰਤੀ ਤੇ ਆਖਿਆ ਸੀ ਕਿ ਪੁੱਤਰ, ਦੋ ਗੱਲਾਂ ਕਰਨੀਆਂ ਨੇ। ਜਦੋਂ ਤੁਹਾਡੇ ਪਿਤਾ, ਆ ਦੇਖਿਓ ਜਰਾ ਕਿ ਜਦੋਂ ਤੁਹਾਡੇ ਪਿਤਾ ਛੇਵੇਂ ਪਾਤਸ਼ਾਹ ਜਹਾਨ ਵਿੱਚੋਂ ਸੱਚਖੰਡ ਨੂੰ ਜਾਣ ਲੱਗੇ ਸੀ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਨੂੰ ਵੀ ਨਾਲੇ ਲੈ ਕੇ ਚੱਲੋ। ਤਾਂ ਉਹਨਾਂ ਨੇ ਆਖਿਆ ਸੀ ਕਿ ਨਹੀਂ ਨਾਨਕੀ, ਤੁਹਾਡੀ ਅਜੇ ਪ੍ਰਾਲਬਧ ਦੁਨੀਆ ਦੇ ਵਿੱਚ ਆ, ਤੁਸੀਂ ਬੜਾ ਕੁਝ ਦੇਖਣਾ ਏ। ਉਹਨਾਂ ਨੇ ਮੈਨੂੰ ਉਸ ਵੇਲੇ ਦੋ ਵਚਨ ਕੀਤੇ ਸੀ ਵੀ ਇੱਕ ਤਾਂ ਤੁਹਾਡਾ ਪੁੱਤਰ ਗੁਰੂ ਬਣੇਗਾ। ਨੌਵੇਂ ਪਾਤਸ਼ਾਹ ਵੱਲ ਇਸ਼ਾਰਾ ਸੀ, ਪਾਂਚ ਪੁੱਤਰ ਮੈਂ ਇਹ ਗੁਰ ਹੋਵੈ, ਪਾਂਚ ਸੁਤਨ ਮੈਂ ਇਹ ਗੁਰ ਹੋਵੈ, ਪੰਜਾਂ ਪੁੱਤਰਾਂ ਚੋਂ ਤੁਹਾਡੇ ਤਿਆਗਮੱਲ ਜੀ ਗੁਰੂ ਬਣਨਗੇ।
ਪੁੱਤਰ, ਉਹ ਵਚਨ ਤਾਂ ਪੂਰਾ ਹੋ ਗਿਆ, ਮੈਂ ਸਾਕਸ਼ਾਤ ਦੇਖ ਰਹੀ ਹਾਂ, ਇੱਕ ਰਹਿੰਦਾ ਹੈ ਕਿ ਕਿਹੜਾ ਮਾਤਾ ਜੀ? ਤੇ ਨਾਲ ਉਹਨਾਂ ਨੇ ਇਹ ਆਖਿਆ ਸੀ, ਪੁੰਨ ਪੋਤਰਾ ਤਬ ਹੋਏ ਗੁਰ ਭਾਰੀ। ਨਾਨਕੀ, ਫਿਰ ਤੇਰੀ ਗੋਦੀ ਦੇ ਵਿੱਚ ਤੇਰਾ ਭਾਰੀ ਪੋਤਰਾ ਜਨਮ ਲੈ ਕੇ ਆਵੇਗਾ ਪੁੱਤਰ। ਆ ਤੁਸੀਂ ਗੁਰੂ ਬਣ ਗਏ ਤਾਂ ਬਚਨ ਪੂਰਾ ਹੋ ਗਿਆ, ਮੈਂ ਸਾਕਸ਼ਾਤ ਦੇਖ ਰਹੀ ਹਾਂ ਤੇ ਉਸ ਬਚਨ ਦੀ ਉਡੀਕ ਵਿੱਚ ਹਾਂ, ਕਦੋਂ ਮੇਰੀ ਗੋਦੀ ਦੇ ਵਿੱਚ ਪੋਤਰਾ ਆਵੇ। ਲਓ ਨੌਵੇਂ ਪਾਤਸ਼ਾਹ ਨੇ ਆਖਿਆ, ਮਾਤਾ ਜੀ, ਲਓ ਫਿਰ ਨੇੜੇ ਹੀ ਆ, ਸਮਾਂ ਬਹੁਤੀ ਦੂਰ ਨਹੀਂ, ਜਲਦੀ ਉਹ ਤੁਹਾਡੀ ਗੋਦੀ ਦੇ ਵਿੱਚ ਗੋਬਿੰਦ ਦਾ ਅਨੰਨ ਭਗਤ ਪੋਤਰਾ ਆਉਣ ਵਾਲਾ ਹੈ। ਇੱਥੋਂ ਮਹਾਰਾਜ ਜੀ ਕਿੱਥੇ ਪਹੁੰਚੇ ਨੇ? ਸਾਲਸ ਰਾਏ ਦੇ ਮਹਿਲਾਂ ਦੇ ਵਿੱਚ। ਬਾਅਦ 'ਚ ਉਹਦੀ ਪੀੜ੍ਹੀ ਬਦਲ ਜਾਂਦੀ ਆ। ਉੱਥੋਂ ਆਪਣੇ ਮਹਿਲ ਮਾਤਾ ਗੁਜਰ ਕੌਰ ਨੂੰ, ਉੱਥੇ ਆਪਣੇ ਮਾਤਾ ਨਾਨਕੀ ਨੂੰ, ਉੱਥੋਂ ਰਿਸ਼ਤੇ 'ਚ ਸਾਲਾ ਸਾਹਿਬ ਲੱਗਦੇ ਕਲਗੀਧਰ ਪਾਤਸ਼ਾਹ ਦੇ ਮਾਮਾ ਕਿਰਪਾਲ ਜੀ ਨੂੰ ਛੱਡ ਕੇ ਕੁਝ ਮੁਖੀ ਸਿੱਖਾਂ ਨੂੰ ਉੱਥੇ ਠਹਿਰਾ ਕੇ ਆਪ ਜੀ ਅਸਾਮ ਵੱਲ ਅੱਗੇ ਢਾਹ ਕੇ ਬੰਗਾਲੀ ਦੀ ਧਰਤੀ ਤੇ ਚਲੇ ਜਾਂਦੇ ਨੇ। ਲਓ 3 ਕੁ ਮਹੀਨੇ ਗੁਜ਼ਰਦੇ ਨੇ, ਦੇਖਿਓ ਜਰਾ ਕੁ, ਅਕਤੂਬਰ ਦੇ ਮਹੀਨੇ ਮਹਾਰਾਜ ਜਾਂਦੇ ਨੇ, 3 ਕੁ ਮਹੀਨੇ ਗੁਜ਼ਰਦੇ ਨੇ, ਮਾਤਾ ਗੁਜਰ ਕੌਰ ਦੀ ਕੁੱਖ ਨੂੰ ਲੱਗਿਆ ਹੋਇਆ ਸੀ ਭਾਗ ਸੰਗਤ ਜੀ। ਲਓ ਉਹ ਘੜੀਆਂ ਆ ਗਈਆਂ ਨੇ, ਮਾਤਾ ਗੁਜਰ ਕੌਰ ਜੀ ਦੀ ਕੁੱਖ ਨੂੰ ਲੱਗਿਆ ਭਾਗ। ਉਹਨਾਂ ਦੇ ਇੱਕ ਬਾਲਕ ਜਨਮਿਆ ਤੇ ਬਾਲਕ ਦੇ ਜਨਮ ਦੀਆਂ ਲੈ ਲੈ ਕੇ ਵਧਾਈਆਂ ਆ ਰਹੇ ਨੇ ਕਿ ਉਹ ਕਿਹੜਾ ਬਾਲਕ ਜਨਮਿਆ। ਸਾਥੀ ਪਹਿਲੀ ਕਵਿਤਾ ਕਹਿਣ ਵਾਸਤੇ ਜਾ ਰਹੇ ਨੇ, ਕੋਈ ਦਰਦੀ ਨਿਮਾਣਿਆਂ ਦਾ ਆਇਆ ਘਰ ਮਾਂ ਗੁਜਰੀ ਦੇ, ਦਰਦੀ ਨਿਮਾਣਿਆਂ ਦਾ ਆਇਆ। ਸੁਣਿਓ ਜਰਾ।
ਨਗਰ ਪਟਨੇ ਦੀ ਧਰਤੀ ਪਾਵਨ ਸਤਿਗੁਰ ਨੇ ਕਰਤੀ। ਮਿੱਟੀ ਨੇ ਮਹਿਕਾਂ ਛੱਡੀਆਂ, ਖੁਸ਼ੀਆਂ ਖੇੜਿਆਂ ਨਾਲ ਭਰਤੀ। ਨਗਰ ਪਟਨੇ ਦੀ ਧਰਤੀ ਪਾਵਨ ਸਤਿਗੁਰ ਨੇ ਕਰਤੀ। ਮਿੱਟੀ ਨੇ ਮਹਿਕਾਂ ਛੱਡੀਆਂ, ਖੁਸ਼ੀਆਂ ਖੇੜਿਆਂ ਨਾਲ ਭਰਤੀ। ਚੱਪਾ ਚੱਪਾ ਅੱਜ ਨਿਸ਼ਾਇਆ ਵੇ ਘਰ ਮਾਂ ਗੁਜਰੀ ਦੇ, ਦਰਦੀ ਨਿਮਾਣਿਆਂ ਦਾ ਆਇਆ ਜੀ ਘਰ ਮਾਂ ਗੁਜਰੀ ਦੇ, ਦਰਦੀ ਨਿਮਾਣਿਆਂ ਦਾ ਆਇਆ ਜੀ ਘਰ ਮਾਂ ਗੁਜਰੀ ਦੇ।
ਤਾਈ ਨੇ ਕਰੇ ਨਿਦਾਰੇ, ਹੋ ਗਏ ਨੇ ਵਾਰੇ ਨਿਆਰੇ।
ਉਸਦੇ ਹੱਥਾਂ ਦੀ ਆਏ ਜੋਤੀ ਦਸ਼ਮੇਸ਼ ਪਿਆਰੇ।
ਤਾਈ ਨੇ ਕਰੇ ਨਿਦਾਰੇ, ਹੋ ਗਏ ਨੇ ਵਾਰੇ ਨਿਆਰੇ।
ਉਸਦੇ ਹੱਥਾਂ ਦੀ ਆਏ ਜੋਤੀ ਦਸ਼ਮੇਸ਼ ਪਿਆਰੇ।
ਹੱਥ ਬੰਨ ਸੀਸ ਝੁਕਾਇਆ ਵੇ ਘਰ ਮਾਂ ਗੁਜਰੀ ਦੇ।
ਦਰਦੀ ਨਿਮਾਣਿਆਂ ਦਾ ਆਇਆ ਜੀ ਘਰ ਮਾਂ ਗੁਜਰੀ ਦੇ।
ਦਾਦੀ ਮਾਂ ਸ਼ੁਕਰ ਮਨਾਉਂਦੀ, ਧਰਤੀ ਤੇ ਪੈਰ ਰਲਾਉਂਦੀ।
ਖੁਸ਼ੀਆਂ ਵਿੱਚ ਮਾਤਾ ਗੁਜਰੀ ਫੁੱਲੀ ਅੱਜ ਨਹੀਂ ਸਮਾਉਂਦੀ।
ਦਾਦੀ ਮਾਂ ਸ਼ੁਕਰ ਮਨਾਉਂਦੀ, ਧਰਤੀ ਤੇ ਪੈਰ ਰਲਾਉਂਦੀ।
ਖੁਸ਼ੀਆਂ ਵਿੱਚ ਮਾਤਾ ਗੁਜਰੀ ਫੁੱਲੀ ਅੱਜ ਨਹੀਂ ਸਮਾਉਂਦੀ।
ਗੁਰਾਂ ਬੱਲੇ ਸਿੱਖ ਭਿਜਵਾਇਆ ਵੇ ਘਰ ਮਾਂ ਗੁਜਰੀ ਦੇ।
ਦਰਦੀ ਨਿਮਾਣਿਆਂ ਦਾ ਆਇਆ ਜੀ ਘਰ ਮਾਂ ਗੁਜਰੀ ਦੇ।
ਇਕੱਠੀਆਂ ਹੋ ਪਿੰਡ ਤੋਂ ਆਈਆਂ, ਘਾਹ ਖੱਪਲ ਪੁੱਟ ਲਿਆਈਆਂ।
ਰੱਬ ਲੰਮੀਆਂ ਉਮਰਾਂ ਬਖਸ਼ੇ, ਕਹਿ ਕਹਿ ਕੇ ਦੇਣ ਵਧਾਈਆਂ।
ਇਕੱਠੀਆਂ ਹੋ ਪਿੰਡ ਤੋਂ ਆਈਆਂ, ਘਾਹ ਖੱਪਲ ਪੁੱਟ ਲਿਆਈਆਂ।
ਰੱਬ ਲੰਮੀਆਂ ਉਮਰਾਂ ਬਖਸ਼ੇ, ਕਹਿ ਕਹਿ ਕੇ ਦੇਣ ਵਧਾਈਆਂ।
ਮੰਗਤਿਆਂ ਝੁਰਮਟ ਪਾਇਆ ਵੇ ਘਰ ਮਾਂ
ਗੁਜਰੀ ਦੇ। ਦਰਦੀ ਨਿਮਾਣਿਆਂ ਦਾ ਆਇਆ ਜੀ ਘਰ ਮਾਂ ਗੁਜਰੀ ਦੇ।
ਦੁਖੀਆਂ ਦੇ ਦੁੱਖ ਮਿਟਾਊ, ਜੀਵਨ ਦੀ ਜਾਚ ਸਿਖਾਊ।
ਭੁੱਲਿਆਂ ਨੂੰ ਰਸਤੇ ਪਾਊ, ਡਿੱਗਿਆਂ ਨੂੰ ਛਾਤੀ।
ਲਾਊ।
ਦੁਖੀਆਂ ਦੇ ਦੁੱਖ ਮਿਟਾਊ, ਜੀਵਨ ਦੀ ਜਾਚ ਸਿਖਾਊ।
ਭੁੱਲਿਆਂ ਨੂੰ ਰਸਤੇ ਪਾਊ, ਡਿੱਗਿਆਂ ਨੂੰ ਛਾਤੀ ਲਾਊ।
ਆਲਮ ਨੇ ਸੱਚ ਸੁਣਾਇਆ ਵੀ
ਘਰ ਮਾਂ ਗੁਜਰੀ ਦੇ, ਦਰਦੀ ਨਿਮਾਣਿਆਂ ਦਾ ਆਇਆ ਜੀ ਘਰ ਮਾਂ ਗੁਜਰੀ ਦੇ, ਦਰਦੀ ਨਿਮਾਣਿਆਂ ਦਾ ਆਇਆ ਜੀ ਘਰ ਮਾਂ ਗੁਜਰੀ ਦੇ।
ਦਰਦੀ ਨਿਮਾਣਿਆਂ ਦਾ ਆਇਆ ਜੀ ਘਰ ਮਾਂ ਗੁਜਰੀ ਦੇ।